ਕੁਦਰਤੀ ਆਫਤ ਕੀ ਨੁਕਸਾਨ ਪਹੁੰਚਾਉਂਦੀ ਹੈ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਘੋਨੇਵਾਲ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਸੱਕੀ ਦਰਿਆ ਦੇ ਬਿਲਕੁਲ ਨਜ਼ਦੀਕ। ਲੋਕਾਂ ਦੇ ਘਰ ਜਿਹੜੇ ਨੇ ਬਿਲਕੁਲ ਜਿਹੜੇ ਕਿਸ ਤਰ੍ਹਾਂ ਮਿਹਨਤ ਦੇ ਨਾਲ ਬਣਾਏ ਸਨ, ਉਹ ਪਾਣੀ ਦੇ ਬਹਾਵ ਜਿਸ ਕਦਰ ਤੇਜ਼ ਸੀਗਾ, ਘਰ ਦੇ ਘਰ ਡੁੱਬ ਗਏ ਡੁੱਬ ਗਏ ਨੇ। ਅੰਦਰ ਪਿਆ ਸਮਾਨ ਜਿਹੜਾ ਹੈ ਉਹ ਵੀ ਉਹ ਪਾਣੀ ਦੇ ਵਿੱਚ ਖਰਾਬ ਹੋ ਗਿਆ। ਤਸਵੀਰਾਂ ਦੇਖਣ ਵਾਲੀ ਗੱਲ ਹੈਗੀ ਹੈ ਕਿ ਲੋਕ ਹੁਣ ਆਪਣੇ ਅੰਦਰੋਂ ਜਿਸ ਤਰ੍ਹਾਂ ਥੋੜਾ ਜਿਹਾ ਪਾਣੀ ਉਤਰਿਆ ਹੈ, ਸਮਾਨ ਨਿਕਾਲ ਰਹੇ ਨੇ। ਤਕਰੀਬਨ ਇਸ ਵਾਸ਼ਿੰਗ ਮਸ਼ੀਨ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖੋ, ਪਾਣੀ ਦਾ ਲੈਵਲ ਜਿੱਥੇ ਤੱਕ ਨਿਸ਼ਾਨ ਹੈ ਪਾਣੀ ਦਾ ਲੈਵਲ, ਮਤਲਬ ਪਾਣੀ ਇੰਨਾ ਇੰਨਾ ਖੜਾ ਸੀਗਾ ਤੇ ਕਿਸ ਤਰ੍ਹਾਂ ਕੋਈ ਰਹਿ ਸਕਦਾ ਇੱਥੇ ਘਰ ਦੇ ਵਿੱਚ ਜਦੋਂ ਇੰਨਾ ਪਾਣੀ ਸੀਗਾ। ਲੋਕ ਆਪਣਾ ਘਰ ਛੱਡ ਕੇ ਉਸ ਜਗ੍ਹਾ ਤੇ ਚਲੇ ਗਏ, ਉੱਚੀ ਜਗ੍ਹਾ ਤੇ ਚਲੇ ਗਏ ਆਪਣੇ ਆਪ ਨੂੰ ਬਚਾਉਣ ਦੇ ਲਈ। ਘਰ ਦੇ ਮੈਂ ਤੁਹਾਨੂੰ ਤਸਵੀਰਾਂ ਦਿਖਾਣਾ ਹਾਂ। ਤਸਵੀਰਾਂ ਤੁਹਾਨੂੰ ਘੋਨੇਵਾਲ ਪਿੰਡ ਦੇ ਵਿੱਚ ਉਹਨਾਂ ਘਰਾਂ ਦੀਆਂ ਦਿਖਾ ਰਹੇ ਹਾਂ ਜਿਹੜੀਆਂ ਕਿ ਇਸ ਪਾਣੀ ਦੇ ਨਾਲ ਲਗਭਗ ਬਰਬਾਦ ਹੋ ਗਏ ਨੇ। ਇਹ ਤਸਵੀਰਾਂ ਪਾਣੀ ਆਉਣ ਤੋਂ ਬਾਅਦ ਦੀਆਂ ਨੇ, ਯਾਨੀ ਕਿ ਜਦੋਂ ਪਾਣੀ ਥੱਲੇ ਉਤਰ ਚੁੱਕਾ ਹੈ ਉਦੋਂ ਦੀਆਂ ਤਸਵੀਰਾਂ ਨੇ ਕਿ ਕਿੰਨਾ ਕਿੰਨਾ ਚੱਕੜ ਹੈ। ਘਰਾਂ ਦੀ ਸਫਾਈ ਇਸ ਵੇਲੇ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੈ। ਅੰਦਰ ਜਿਹੜਾ ਫਰਨੀਚਰ ਪਿਆ ਹੈ ਉਹ ਵੀ ਲਗਭਗ ਖਰਾਬ ਹੋ ਗਿਆ ਪਾਣੀ ਦੇ ਨਾਲ। ਪਾਣੀ ਦਾ ਲੇਬਲ ਤੁਸੀਂ ਦੇਖ ਸਕਦੇ ਹੋ। ਅਸੀਂ ਘਰ ਦੇ ਵਿੱਚ ਕਿੱਡਾ ਉੱਚਾ ਘਰ ਹੈ, ਦਸ ਪੰਦਰਾਂ ਫੁੱਟ ਦਾ ਹੈ, ਮਗਰ ਅੱਠ ਸੱਤ ਫੁੱਟ ਪਾਣੀ ਇੱਥੇ ਘਰਾਂ ਦੇ ਵਿੱਚ ਸੀਗਾ। ਦਰਵਾਜ਼ਿਆਂ ਦੇ ਉੱਤੇ ਨਿਸ਼ਾਨ ਪਾਣੀ ਦੇ ਅਸੀਂ ਦੇਖ ਰਹੇ ਹਾਂ। ਪਾਣੀ ਦਾ ਵਹਾਅ ਜਦੋਂ ਇੱਥੇ ਆ ਗਿਆ ਸੀਗਾ, ਕਿੰਨੇ ਪਾਣੀ ਨੇ ਆਪਣਾ ਕਿੰਨਾ ਅਸਰ ਵਿਖਾਇਆ ਹੈ। ਜੇ ਥੋੜਾ ਜਿਹਾ ਹੋਰ ਅੱਗੇ ਜਾਇਆ ਗਿਆ ਤਾਂ ਮੈਂ ਤੁਹਾਨੂੰ ਅੰਦਰ ਦੀ ਤਸਵੀਰ ਦਿਖਾਣਾ ਹਾਂ ਕਿ ਅੰਦਰ ਜਿਹੜਾ ਫਰਨੀਚਰ ਪਿਆ ਸੀਗਾ ਉਹ ਵੀ ਡਿਸਟਰੋਏ ਹੋ ਗਿਆ, ਯਾਨੀ ਕਿ ਲਗਭਗ ਤਬਾਹ ਹੋ ਗਿਆ ਹੈ। ਫਰਨੀਚਰ ਜਿਹੜਾ ਅੰਦਰ ਪਿਆ ਸੀ, ਅੰਦਰ ਪਿਆ ਸੀਗਾ, ਅਲਮਾਰੀਆਂ ਸੀਗੀਆਂ ਜਿਹੜੀਆਂ, ਉਹ ਪਾਣੀ ਦੇ ਨਾਲ ਬਿਲਕੁਲ ਬਰਬਾਦ ਹੋ ਗਈਆਂ ਨੇ। ਇਸ ਸਾਈਡ ਤੇ ਵੀ ਜਿਹੜਾ ਫਰਨੀਚਰ ਹੈਗਾ ਲੋਕਾਂ ਦਾ, ਆਪਣੇ ਘਰਾਂ ਦੇ ਵਿੱਚ ਬੈੱਡ ਪਏ ਸਨ, ਉਹ ਵੀ ਖਰਾਬ ਹੋ ਗਏ ਨੇ। ਕਿਸ ਤਰ੍ਹਾਂ ਜਦੋਂ ਪਾਣੀ ਆਇਆ ਫਿਰ ਤੁਹਾਨੂੰ ਪਤਾ ਪਹਿਲੇ ਲੱਗ ਗਿਆ ਸੀਗਾ, ਤੁਸੀਂ ਇੱਥੋਂ ਚਲੇ ਗਏ ਸੀਗੇ?
ਹਾਂਜੀ ਹਾਂਜੀ ਬਿਲਕੁਲ ਸਾਹਿਬ, ਚਲ ਗਏ ਸੀ ਅਸੀਂ। ਹਾਂਜੀ ਹਾਂਜੀ, ਉੱਚੀ ਜਗ੍ਹਾ ਤੇ ਚਲੇ ਗਏ ਸੀ ਹਾਂਜੀ।
ਹੂੰ ਉੱਚੀਆਂ ਜਗ੍ਹਾ ਤੇ ਚਲੇ ਗਏ ਸੀ। ਓਕੇ, ਤੇ ਹੁਣ ਜਦੋਂ ਫਿਰ ਤੁਸੀਂ ਆ ਪਾਣੀ ਦਾ ਲੈਵਲ ਨੀਚੇ ਆਇਆ ਹੈ ਤੇ ਤੁਹਾਡੇ ਲਈ ਤੁਸੀਂ ਆ ਕੇ ਦੇਖਿਆ, ਮਗਰ ਅੰਦਰ ਤਾਂ ਬਿਲਕੁਲ ਹੀ
ਬਿਲਕੁਲ ਸਭ ਸਭ ਸਾਰਾ ਕੁਝ ਖਤਮ ਹੋ ਗਿਆ ਸਰ, ਕੁਝ ਤਬਾਹ ਹੋ ਗਿਆ ਸੀ। ਅਸੀਂ ਦਿਹਾੜੀਦਾਰ ਬੰਦੇ ਆ, ਕੁਝ ਵੀ ਨਹੀਂ ਬਚਿਆ ਸਾਡਾ ਤੇ ਬੇੜਾ ਗਰਕ ਹੋ ਗਿਆ ਜੀ ਸਮਾਨ ਦਾ ਸਾਰਾ।
ਹੂੰ ਹੂੰ
ਗਰੀਬ ਬੰਦੇ ਆ, ਕਿੱਥੋਂ ਲੈ ਸਕਦੇ ਸੀ ਇੰਨਾ ਸਮਾਨ?
ਜਿਸ ਤਰ੍ਹਾਂ ਅਸੀਂ ਸਾਰਾ ਏਰੀਆ ਦੇਖ ਰਹੇ ਹਾਂ, ਹਰ ਇੱਕ ਦਾ ਘਰ, ਜੇ ਇਸ ਘਰ ਦੀ ਗੱਲ ਅੰਕਲਾਂ ਨਹੀਂ ਕਰੀਏ, ਸਿਰਫ ਛੋਟਾ ਜਿਹਾ ਹੀ ਘਰ ਦੇ ਅੰਦਰ ਮੇਰਾ ਖਿਆਲ ਹੈ ਇੱਕ ਇੱਕ ਫੁੱਟ ਤੱਕਨ ਤਾਂ ਗਾਰ ਹੀ ਹੈ।
ਹਾਂਜੀ ਹਾਂਜੀ
ਪਾਣੀ ਤਾਂ ਨਿਕਲ ਗਿਆ, ਫਿਰ ਆਪਣਾ ਦੂਰ ਚਲਾ ਗਿਆ, ਮਗਰ ਇਹ ਗਾਰ ਕੱਢੇਗਾ, ਤੁਹਾਨੂੰ ਕੱਢਣੀ ਪੈਣੀ ਹੈ।
ਹਾਂਜੀ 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 ਕੱਢਣੀ ਪੈਣੀ ਹੈ ਜੀ।
ਸਮਾਨ ਸਾਰਾ ਤੁਹਾਡਾ ਖਰਾਬ ਹੋ ਗਿਆ, ਫਰਿੱਜ ਵੀ ਇੱਥੇ ਬਾਹਰ ਪਿਆ ਹੈ। ਤੁਸੀਂ ਇਸ ਮਾਮਲੇ ਦੇ ਵਿੱਚ ਆਪਣੇ ਆਪ ਨਾਲ ਹੌਸਲਾ ਤੁਹਾਡਾ ਐਡਾ ਬੁਲੰਦ ਹੈ ਕਿ ਤੁਸੀਂ ਫੇਰ ਵੀ ਦਿਲ ਰੱਖਿਆ ਹੋਇਆ ਹੈ, ਮਗਰ ਬੜੇ ਬੜੇ ਲੋਕਾਂ ਨੂੰ ਵੇਖਿਆ ਕਿ ਲੋਕੀ ਡੋਲ ਜਾਂਦੇ ਨੇ।
ਸਰ ਕੀ ਕਰੀਏ ਫਿਰ, ਹਾਂਜੀ, ਮਜਬੂਰੀਆਂ ਆ ਵੇਖੋ ਜੀ, ਸਾਰਾ ਕੁਛ ਨਾਲ ਹੀ ਹੈ ਜੀ, ਕਰਨਾ ਪੈਂਦਾ, ਕੀ ਕਰੀਏ।
ਹੂੰ।
ਖਾਣ ਨੂੰ ਤੇ ਰੋਟੀ ਵੀ ਨਹੀਂ ਮਿਲਦੀ ਸਾਨੂੰ, ਜੀਆ ਜੰਤ ਬਹੁਤ ਦੂਰ ਛੱਡ ਕੇ ਆਏ ਅਸੀਂ ਆਪ, ਮਸਾਂ ਜਾਨਾਂ ਬਚਾਈਆਂ ਆਪਣੀਆਂ।
ਹੂੰ।
ਸਮਾਨ ਜਿੰਨਾ ਵੀ ਤੁਹਾਡੇ ਸਾਹਮਣੇ ਵੇਖੋ, ਸਾਰਾ ਬਰਬਾਦ ਹੋ ਗਿਆ।
ਜੀ ਜੀ ਬਿਲਕੁਲ ਬਿਲਕੁਲ।
ਤੇ ਦਿਹਾੜੀਦਾਰ ਬੰਦੇ ਨੂੰ ਬਹੁਤ ਬਣਾਉਣਾ ਔਖਾ ਹੈ, ਗਰੀਬ ਬੰਦੇ ਨੂੰ ਵੇਖੋ ਬਹੁਤ ਮੁਸ਼ਕਲ ਆ।
ਹੂੰ। ਤੇ ਜਦੋਂ ਡੰਗਰ ਡੰਗਰ ਵੱਛਾ ਵੀ ਸੀ ਤੁਹਾਡਾ?
ਸਰ, ਬੱਕਰੀਆਂ ਦੋ ਮੇਰੀਆਂ ਮਰ ਗਈਆਂ ਜੀ।
ਓਕੇ। ਸੋ ਇਹ ਤਸਵੀਰਾਂ ਤੁਹਾਨੂੰ ਪਿੰਡ ਘੋਨੇਵਾਲ ਦੀਆਂ ਦਿਖਾ ਰਹੇ ਹਾਂ, ਜਦੋਂ ਪਾਣੀ ਲਗਭਗ ਉਤਰ ਗਿਆ ਹੈ। ਤਸਵੀਰਾਂ ਦੇਖ ਰਹੇ ਹੋ ਕਿ ਪਾਣੀ ਦੇ ਨਿਸ਼ਾਨ ਤੁਹਾਨੂੰ ਦਿਖਾ ਰਹੇ ਹੈ, ਦੱਸ ਰਹੇ ਨੇ ਕਿ ਕਿਸ ਤਰ੍ਹਾਂ ਔਰ ਕਿੰਨਾ ਇੱਥੇ ਤਬਾਹੀ ਪਾਣੀ ਨੇ ਮਚਾਈ ਹੈ। ਇਹ ਜਦੋਂ ਇੱਧਰ ਸੱਕੀ ਟੁੱਟ ਗਈ, ਸੱਕੀ ਦਾ ਬੰਨ ਟੁੱਟ ਗਿਆ ਸੀਗਾ ਤੇ ਪਾਣੀ ਇੱਧਰ ਆ ਗਿਆ। ਔਰ ਪਾਣੀ ਜਿਸ ਤਰ੍ਹਾਂ ਮੈਂ ਪਹਿਲੇ ਤੁਹਾਨੂੰ ਦੱਸਿਆ ਹੈ ਕਿ ਘਰ ਦੇ ਅੰਦਰ ਤਕਰੀਬਨ ਇੱਕ ਫੁੱਟ ਤੱਕ ਇਹ ਗਾਰ ਹੈ ਜਿਹੜੀ ਕਿ ਆ ਚੁੱਕੀ ਹੈ ਅੰਦਰ। ਹੁਣ ਪਾਣੀ ਉਤਰ ਗਿਆ ਹੈ। ਮੁਸੀਬਤ ਇਹਨਾਂ ਲਈ ਹੈ ਕਿ ਗਾਰ ਨੂੰ ਬਾਹਰ ਨਿਕਾਲਣਾ ਹੈ। ਗਾਰ ਦੇ ਨਾਲ ਸਾਰਾ ਫਰਨੀਚਰ ਇਹਨਾਂ ਦਾ ਖਰਾਬ ਹੋ ਗਿਆ। ਇਲੈਕਟ੍ਰੋਨਿਕ ਗੁੱਡਸ ਜਿਹੜੇ ਸੀਗੇ ਘਰਾਂ ਦੇ ਵਿੱਚ ਇਸਤੇਮਾਲ ਹੁੰਦੇ ਨੇ, ਵਾਸ਼ਿੰਗ ਮਸ਼ੀਨ ਹੈ, ਉਹਦੇ ਨਾਲ ਹੈ ਫਰਿੱਜ ਹੈ ਪਿਆ ਹੋਇਆ, ਇਹ ਵੀ ਤਕਰੀਬਨ ਖਤਮ ਹੋ ਚੁੱਕਾ ਹੈ ਕਿਉਂਕਿ ਪਾਣੀ ਦੀ ਮਾਰ ਦੇ ਵਿੱਚ ਇਹ ਵੀ ਉੱਠ ਨਹੀਂ ਸਕਦਾ ਹੁਣ ਦੁਬਾਰਾ। ਇਹ ਤਸਵੀਰਾਂ ਬਾਹਰ ਦੀਆਂ ਨੇ, ਬਾਹਰ ਉਹਨਾਂ ਦਾ ਏਰੀਆ ਹੈ। ਇਧਰੋਂ ਦੀਵਾਰ ਟੁੱਟ ਗਈ ਹੈ, ਮਗਰ ਲੋਕਾਂ 'ਚ ਹਿੰਮਤ ਅੱਜ ਵੀ ਹੈ। ਅੱਜ ਵੀ ਪੂਰੀ ਹਿੰਮਤ ਦੇ ਔਰ ਮਿਹਨਤ ਦੇ ਨਾਲ ਬਣਾਇਆ ਹੋਇਆ ਇੱਕ ਘਰ ਸੀਗਾ ਜਿਹੜਾ ਕਿ ਲਗਭਗ ਤਬਾਹ ਹੋ ਗਿਆ ਹੈ। ਹੁਣ ਸਿਰਫ ਉਮੀਦ ਉਹਨਾਂ ਨੂੰ ਇਹੀ ਹੈ ਕਿ ਕੋਈ ਮਦਦ ਲਈ ਆਏਗਾ, ਸਰਕਾਰੀ ਮਦਦ ਉਹਨਾਂ ਨੂੰ ਮਿਲੇਗੀ ਔਰ ਫਿਰ ਦੁਬਾਰਾ ਉਹ ਆਪਣੇ ਘਰ ਨੂੰ ਪਹਿਲੇ ਵਰਗਾ ਬਣਾ ਸਕਣ। ਸਰਕਾਰੀ ਇਮਦਾਦ ਦੇ ਨਾਲ ਉਹ ਘਰ ਨੂੰ ਦੁਬਾਰਾ ਖੜਾ ਕਰ ਸਕਣ, ਆਪਣੇ ਪਰਿਵਾਰ ਨੂੰ ਦੁਬਾਰਾ ਇਸ ਘਰ ਦੇ ਵਿੱਚ ਲਿਆ ਸਕਣ, ਪਹਿਲੇ ਵਾਂਗ ਹੱਸਣ ਖੇਡਣ ਹੋ ਇਸ ਘਰ ਦੇ ਵਿੱਚ ਹੋਵਣ। ਮਗਰ ਹਜੇ ਫਿਰ ਵੀ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਮੌਸਮ ਵਿਭਾਗ ਕਹਿ ਰਿਹਾ ਹੈ, ਪਹਾੜਾਂ ਦੇ ਵਿੱਚ ਬਾਰਿਸ਼ ਲਗਾਤਾਰ ਹੋ ਰਹੀ ਹੈ, ਪਹਾੜਾਂ ਤੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈ, ਹਜੇ ਕੁਝ ਦੇਰ ਹੋਰ ਇਸ ਤਰ੍ਹਾਂ ਦਾ ਤਾਂਡਵ ਵੇਖਣ ਨੂੰ ਮਿਲ ਸਕਦਾ ਹੈ। ਜੇ ਇਹ ਬੰਦ ਨਹੀਂ ਹੋਇਆ ਤੇ ਇੱਕ ਇਹਨਾਂ ਪਰਿਵਾਰਾਂ ਨੂੰ ਫੇਰ ਹੜ੍ਹ ਦਾ ਖਤਰਾ ਬਣਿਆ ਰਹੇਗਾ। ਇੱਧਰ ਵੀ ਤਸਵੀਰਾਂ ਦੇ ਆਪਣੇ ਬਾਹਰ ਵਾਲੀ ਦੇਖੋ ਕਿ ਤਕਰੀਬਨ ਤਿੰਨ ਤਿੰਨ ਫੁੱਟ ਭਾਲ ਇੱਥੇ, ਯਾਨੀ ਭਾਲ ਰੇਤ ਜਿਹਨੂੰ ਕਿਹਾ ਜਾਂਦਾ ਹੈ, ਰੇਤ ਉਹਨਾਂ ਦੇ ਪਾਣੀ ਦੇ ਨਾਲ ਇੱਥੇ ਪਹੁੰਚੀ ਸੀਗੀ। ਪਾਣੀ ਦੇ ਨਾਲ ਰੇਤ ਇੱਥੇ ਜਮ੍ਹਾਂ ਹੈ, ਪਾਣੀ ਲਗਭਗ ਨਿਕਲ ਚੁੱਕਾ ਹੈ। ਕੁਦਰਤੀ ਆਫਤ ਕੀ ਨੁਕਸਾਨ ਪਹੁੰਚਾਉਂਦੀ ਹੈ, ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਘੋਨੇਵਾਲ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਸੱਕੀ ਦਰਿਆ ਦੇ ਬਿਲਕੁਲ ਨਜ਼ਦੀਕ। ਲੋਕਾਂ ਦੇ ਘਰ ਜਿਹੜੇ ਨੇ ਬਿਲਕੁਲ ਜਿਹੜੇ ਕਿਸ ਤਰ੍ਹਾਂ ਮਿਹਨਤ ਦੇ ਨਾਲ ਬਣਾਏ ਸਨ, ਉਹ ਪਾਣੀ ਦੇ ਬਹਾਵ ਜਿਸ ਕਦਰ ਤੇਜ਼ ਸੀਗਾ, ਘਰ ਦੇ ਘਰ ਡੁੱਬ ਗਏ ਨੇ। ਅੰਦਰ ਪਿਆ ਸਮਾਨ ਜਿਹੜਾ ਹੈ ਉਹ ਵੀ ਉਹ ਪਾਣੀ ਦੇ ਵਿੱਚ ਖਰਾਬ ਹੋ ਗਿਆ। ਤਸਵੀਰਾਂ ਦੇਖਣ ਵਾਲੀ ਗੱਲ ਹੈਗੀ ਹੈ ਕਿ ਲੋਕ ਹੁਣ ਆਪਣੇ ਅੰਦਰੋਂ ਜਿਸ ਤਰ੍ਹਾਂ ਥੋੜਾ ਜਿਹਾ ਪਾਣੀ ਉਤਰਿਆ ਹੈ, ਸਮਾਨ ਨਿਕਾਲ ਰਹੇ ਨੇ। ਤਕਰੀਬਨ ਇਸ ਵਾਸ਼ਿੰਗ ਮਸ਼ੀਨ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖੋ, ਪਾਣੀ ਦਾ ਲੈਵਲ ਜਿੱਥੇ ਤੱਕ ਨਿਸ਼ਾਨ ਹੈ ਪਾਣੀ ਦਾ ਲੈਵਲ, ਮਤਲਬ ਪਾਣੀ ਇੰਨਾ ਇੰਨਾ ਖੜਾ ਸੀਗਾ ਤੇ ਕਿਸ ਤਰ੍ਹਾਂ ਕੋਈ ਰਹਿ ਸਕਦਾ ਇੱਥੇ ਘਰ ਦੇ ਵਿੱਚ ਜਦੋਂ ਇੰਨਾ ਪਾਣੀ ਸੀਗਾ। ਲੋਕ ਆਪਣਾ ਘਰ ਛੱਡ ਕੇ ਉਸ ਜਗ੍ਹਾ ਤੇ ਚਲੇ ਗਏ, ਉੱਚੀ ਜਗ੍ਹਾ ਤੇ ਚਲੇ ਗਏ ਆਪਣੇ ਆਪ ਨੂੰ ਬਚਾਉਣ ਦੇ ਲਈ। ਘਰ ਦੇ ਮੈਂ ਤੁਹਾਨੂੰ ਤਸਵੀਰਾਂ ਦਿਖਾਣਾ ਹਾਂ।
ਤਸਵੀਰਾਂ ਤੁਹਾਨੂੰ ਘੋਨੇਵਾਲ ਪਿੰਡ ਦੇ ਵਿੱਚ ਉਹਨਾਂ ਘਰਾਂ ਦੀਆਂ ਦਿਖਾ ਰਹੇ ਹਾਂ ਜਿਹੜੀਆਂ ਕਿ ਇਸ ਪਾਣੀ ਦੇ ਨਾਲ ਲਗਭਗ ਬਰਬਾਦ ਹੋ ਗਏ ਨੇ। ਇਹ ਤਸਵੀਰਾਂ ਪਾਣੀ ਆਉਣ ਤੋਂ ਬਾਅਦ ਦੀਆਂ ਨੇ, ਯਾਨੀ ਕਿ ਜਦੋਂ ਪਾਣੀ ਥੱਲੇ ਉਤਰ ਚੁੱਕਾ ਹੈ ਉਦੋਂ ਦੀਆਂ ਤਸਵੀਰਾਂ ਨੇ ਕਿ ਕਿੰਨਾ ਕਿੰਨਾ ਚੱਕੜ ਹੈ। ਘਰਾਂ ਦੀ ਸਫਾਈ ਇਸ ਵੇਲੇ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੈ। ਅੰਦਰ ਜਿਹੜਾ ਫਰਨੀਚਰ ਪਿਆ ਹੈ, ਉਹ ਵੀ ਲਗਭਗ ਖਰਾਬ ਹੋ ਗਿਆ ਪਾਣੀ ਦੇ ਨਾਲ। ਪਾਣੀ ਦਾ ਲੇਬਲ ਤੁਸੀਂ ਦੇਖ ਸਕਦੇ ਹੋ। ਅਸੀਂ ਘਰ ਦੇ ਵਿੱਚ ਕਿੱਡਾ ਉੱਚਾ ਘਰ ਹੈ, ਦਸ ਪੰਦਰਾਂ ਫੁੱਟ ਦਾ ਹੈ, ਮਗਰ ਅੱਠ ਸੱਤ ਫੁੱਟ ਪਾਣੀ ਇੱਥੇ ਘਰਾਂ ਦੇ ਵਿੱਚ ਸੀਗਾ। ਦਰਵਾਜ਼ਿਆਂ ਦੇ ਉੱਤੇ ਨਿਸ਼ਾਨ ਪਾਣੀ ਦੇ ਅਸੀਂ ਦੇਖ ਰਹੇ ਹਾਂ। ਪਾਣੀ ਦਾ ਵਹਾਅ ਜਦੋਂ ਇੱਥੇ ਆ ਗਿਆ ਸੀਗਾ, ਕਿੰਨੇ ਪਾਣੀ ਨੇ ਆਪਣਾ ਕਿੰਨਾ ਅਸਰ ਵਿਖਾਇਆ ਹੈ। ਜੇ ਥੋੜਾ ਜਿਹਾ ਹੋਰ ਅੱਗੇ ਜਾਇਆ ਗਿਆ ਤਾਂ ਮੈਂ ਤੁਹਾਨੂੰ ਅੰਦਰ ਦੀ ਤਸਵੀਰ ਦਿਖਾਣਾ ਹਾਂ ਕਿ ਅੰਦਰ ਜਿਹੜਾ ਫਰਨੀਚਰ ਪਿਆ ਸੀਗਾ, ਉਹ ਵੀ ਡਿਸਟਰੋਏ ਹੋ ਗਿਆ, ਯਾਨੀ ਕਿ ਲਗਭਗ ਤਬਾਹ ਹੋ ਗਿਆ ਹੈ। ਫਰਨੀਚਰ ਜਿਹੜਾ ਅੰਦਰ ਪਿਆ ਸੀ, ਅੰਦਰ ਪਿਆ ਸੀਗਾ, ਅਲਮਾਰੀਆਂ ਸੀਗੀਆਂ ਜਿਹੜੀਆਂ, ਉਹ ਪਾਣੀ ਦੇ ਨਾਲ ਬਿਲਕੁਲ ਬਰਬਾਦ ਹੋ ਗਈਆਂ ਨੇ। ਇਸ ਸਾਈਡ ਤੇ ਵੀ ਜਿਹੜਾ ਫਰਨੀਚਰ ਹੈਗਾ ਲੋਕਾਂ ਦਾ, ਆਪਣੇ ਘਰਾਂ ਦੇ ਵਿੱਚ ਬੈੱਡ ਪਏ ਸਨ, ਉਹ ਵੀ ਖਰਾਬ ਹੋ ਗਏ ਨੇ। ਕਿਸ ਤਰ੍ਹਾਂ ਜਦੋਂ ਪਾਣੀ ਆਇਆ, ਫਿਰ ਤੁਹਾਨੂੰ ਪਤਾ ਪਹਿਲੇ ਲੱਗ ਗਿਆ ਸੀਗਾ, ਤੁਸੀਂ ਇੱਥੋਂ ਚਲੇ ਗਏ ਸੀਗੇ?
ਹਾਂਜੀ ਹਾਂਜੀ ਬਿਲਕੁਲ ਸਾਫ ਚਲ ਗਏ ਸੀ ਅਸੀਂ। ਹਾਂਜੀ ਹਾਂਜੀ, ਉੱਚੀ ਜਗ੍ਹਾ ਤੇ ਚਲੇ ਗਏ ਸੀ ਹਾਂਜੀ।
ਹੂੰ ਉੱਚੀਆਂ ਜਗ੍ਹਾ ਤੇ ਚਲੇ ਗਏ ਸੀ। ਓਕੇ, ਤੇ ਹੁਣ ਜਦੋਂ ਫਿਰ ਤੁਸੀਂ ਆ ਪਾਣੀ ਦਾ ਲੈਵਲ ਨੀਚੇ ਆਇਆ ਹੈ ਤੇ ਤੁਹਾਡੇ ਲਈ ਤੁਸੀਂ ਆ ਕੇ ਦੇਖਿਆ, ਮਗਰ ਅੰਦਰ ਤਾਂ ਬਿਲਕੁਲ ਹੀ
ਬਿਲਕੁਲ ਸਭ ਸਭ ਸਾਰਾ ਕੁਝ ਖਤਮ ਹੋ ਗਿਆ ਸਰ, ਕੁਝ ਤਬਾਹ ਹੋ ਗਿਆ ਸੀ। ਅਸੀਂ ਦਿਹਾੜੀਦਾਰ ਬੰਦੇ ਆ, ਕੁਝ ਵੀ ਨਹੀਂ ਬਚਿਆ ਸਾਡਾ ਤੇ ਬੇੜਾ ਗਰਕ ਹੋ ਗਿਆ ਜੀ ਸਮਾਨ ਦਾ ਸਾਰਾ।
ਹੂੰ ਹੂੰ
ਗਰੀਬ ਬੰਦੇ ਆ, ਕਿੱਥੋਂ ਲੈ ਸਕਦੇ ਸੀ ਇੰਨਾ ਸਮਾਨ?
ਜਿਸ ਤਰ੍ਹਾਂ ਅਸੀਂ ਸਾਰਾ ਏਰੀਆ ਦੇਖ ਰਹੇ ਹਾਂ, ਹਰ ਇੱਕ ਦਾ ਘਰ, ਜੇ ਇਸ ਘਰ ਦੀ ਗੱਲ ਅੰਕਲਾਂ ਨਹੀਂ ਕਰੀਏ, ਸਿਰਫ ਛੋਟਾ ਜਿਹਾ ਹੀ ਘਰ ਦੇ ਅੰਦਰ ਮੇਰਾ ਖਿਆਲ ਹੈ ਇੱਕ ਇੱਕ ਫੁੱਟ ਤੱਕਨ ਤਾਂ ਗਾਰ ਹੀ ਹੈ।
ਹਾਂਜੀ ਹਾਂਜੀ
ਪਾਣੀ ਤਾਂ ਨਿਕਲ ਗਿਆ, ਫਿਰ ਆਪਣਾ ਦੂਰ ਚਲਾ ਗਿਆ, ਮਗਰ ਇਹ ਗਾਰ ਕੱਢੇਗਾ, ਤੁਹਾਨੂੰ ਕੱਢਣੀ ਪੈਣੀ ਹੈ।
ਹਾਂਜੀ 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 ਕੱਢਣੀ ਪੈਣੀ ਹੈ ਜੀ।
ਸਮਾਨ ਸਾਰਾ ਤੁਹਾਡਾ ਖਰਾਬ ਹੋ ਗਿਆ, ਫਰਿੱਜ ਵੀ ਇੱਥੇ ਬਾਹਰ ਪਿਆ ਹੈ।
ਸਾਰਾ ਖਰਾਬ।
ਤੁਸੀਂ ਇਸ ਮਾਮਲੇ ਦੇ ਵਿੱਚ ਆਪਣੇ ਆਪ ਨਾਲ ਹੌਸਲਾ ਤੁਹਾਡਾ ਐਡਾ ਬੁਲੰਦ ਹੈ ਕਿ ਤੁਸੀਂ ਫੇਰ ਵੀ ਦਿਲ ਰੱਖਿਆ ਹੋਇਆ ਹੈ, ਮਗਰ ਬੜੇ ਬੜੇ ਲੋਕਾਂ ਨੂੰ ਵੇਖਿਆ ਕਿ ਲੋਕੀ ਡੋਲ ਜਾਂਦੇ ਨੇ।
ਸਰ, ਕੀ ਕਰੀਏ ਫਿਰ?
ਹੂੰ
ਹਾਂਜੀ, ਮਜਬੂਰੀਆਂ ਆ ਵੇਖੋ ਜੀ, ਸਾਰਾ ਕੁਛ ਨਾਲ ਹੀ ਹੈ ਜੀ, ਕਰਨਾ ਪੈਂਦਾ, ਕੀ ਕਰੀਏ। ਖਾਣ ਨੂੰ ਤੇ ਰੋਟੀ ਵੀ ਨਹੀਂ ਮਿਲਦੀ ਸਾਨੂੰ। ਜੀਆ ਜੰਤ ਬਹੁਤ ਦੂਰ ਛੱਡ ਕੇ ਆਏ ਅਸੀਂ ਆਪ, ਮਾਸਾਂ ਜਾਨਾਂ ਬਚਾਈਆਂ ਆਪਣੀਆਂ।
ਹੂੰ
ਸਮਾਨ ਜਿੰਨਾ ਵੀ ਤੁਹਾਡੇ ਸਾਹਮਣੇ ਵੇਖੋ, ਸਾਰਾ ਬਰਬਾਦ ਹੋ ਗਿਆ।
ਜੀ ਜੀ ਬਿਲਕੁਲ ਬਿਲਕੁਲ।
ਤੇ ਦਿਹਾੜੀਦਾਰ ਬੰਦੇ ਨੂੰ ਬਹੁਤ ਬਣਾਉਣਾ ਔਖਾ ਹੈ, ਗਰੀਬ ਬੰਦੇ ਨੂੰ ਵੇਖੋ ਬਹੁਤ ਮੁਸ਼ਕਲ ਆ।
ਹੂੰ ਤੇ ਜਦੋਂ ਡੰਗਰ ਡੰਗਰ ਵੱਛਾ ਵੀ ਸੀ ਤੁਹਾਡਾ?
ਹਾਂ ਸਰ, ਬੱਕਰੀਆਂ ਦੋ ਮੇਰੀਆਂ ਮਰ ਗਈਆਂ ਜੀ।
ਓਕੇ, ਸੋ ਇਹ ਤਸਵੀਰਾਂ ਤੁਹਾਨੂੰ ਪਿੰਡ ਘੋਨੇਵਾਲ ਦੀਆਂ ਦਿਖਾ ਰਹੇ ਹਾਂ, ਜਦੋਂ ਪਾਣੀ ਲਗਭਗ ਉਤਰ ਗਿਆ ਹੈ। ਤਸਵੀਰਾਂ ਦੇਖ ਰਹੇ ਹੋ ਕਿ ਪਾਣੀ ਦੇ ਨਿਸ਼ਾਨ ਤੁਹਾਨੂੰ ਦਿਖਾ ਰਹੇ ਹੈ, ਦੱਸ ਰਹੇ ਨੇ ਕਿ ਕਿਸ ਤਰ੍ਹਾਂ ਔਰ ਕਿੰਨਾ ਇੱਥੇ ਤਬਾਹੀ ਪਾਣੀ ਨੇ ਮਚਾਈ ਹੈ। ਇਹ ਜਦੋਂ ਇੱਧਰ ਸੱਕੀ ਟੁੱਟ ਗਈ, ਸੱਕੀ ਦਾ ਬੰਨ ਟੁੱਟ ਗਿਆ ਸੀਗਾ ਤੇ ਪਾਣੀ ਇੱਧਰ ਆ ਗਿਆ। ਔਰ ਪਾਣੀ, ਜਿਸ ਤਰ੍ਹਾਂ ਮੈਂ ਪਹਿਲੇ ਤੁਹਾਨੂੰ ਦੱਸਿਆ ਹੈ ਕਿ ਘਰ ਦੇ ਅੰਦਰ ਤਕਰੀਬਨ ਇੱਕ ਫੁੱਟ ਤੱਕ ਇਹ ਗਾਰ ਹੈ ਜਿਹੜੀ ਕਿ ਆ ਚੁੱਕੀ ਹੈ ਅੰਦਰ। ਹੁਣ ਪਾਣੀ ਉਤਰ ਗਿਆ ਹੈ। ਮੁਸੀਬਤ ਇਹਨਾਂ ਲਈ ਹੈ ਕਿ ਗਾਰ ਨੂੰ ਬਾਹਰ ਨਿਕਾਲਣਾ ਹੈ। ਗਾਰ ਦੇ ਨਾਲ ਸਾਰਾ ਫਰਨੀਚਰ ਇਹਨਾਂ ਦਾ ਖਰਾਬ ਹੋ ਗਿਆ। ਇਲੈਕਟ੍ਰੋਨਿਕ ਗੁੱਡਸ ਜਿਹੜੇ ਸੀਗੇ ਘਰਾਂ ਦੇ ਵਿੱਚ ਇਸਤੇਮਾਲ ਹੁੰਦੇ ਨੇ, ਵਾਸ਼ਿੰਗ ਮਸ਼ੀਨ ਹੈ, ਉਹਦੇ ਨਾਲ ਹੈ ਫ੍ਰਿਜ ਹੈ ਪਿਆ ਹੋਇਆ, ਇਹ ਵੀ ਤਕਰੀਬਨ ਖਤਮ ਹੋ ਚੁੱਕਾ ਹੈ ਕਿਉਂਕਿ ਪਾਣੀ ਦੀ ਮਾਰ ਦੇ ਵਿੱਚ ਇਹ ਵੀ ਉੱਠ ਨਹੀਂ ਸਕਦਾ ਹੁਣ ਦੁਬਾਰਾ। ਇਹ ਤਸਵੀਰਾਂ ਬਾਹਰ ਦੀਆਂ ਨੇ, ਬਾਹਰ ਉਹਨਾਂ ਦਾ ਏਰੀਆ ਹੈ। ਇਧਰੋਂ ਦੀਵਾਰ ਟੁੱਟ ਗਈ ਹੈ, ਮਗਰ ਲੋਕਾਂ 'ਚ ਹਿੰਮਤ ਅੱਜ ਵੀ ਹੈ। ਅੱਜ ਵੀ ਪੂਰੀ ਹਿੰਮਤ ਦੇ ਔਰ ਮਿਹਨਤ ਦੇ ਨਾਲ ਬਣਾਇਆ ਹੋਇਆ ਇੱਕ ਘਰ ਸੀਗਾ ਜਿਹੜਾ ਕਿ ਲਗਭਗ ਤਬਾਹ ਹੋ ਗਿਆ ਹੈ। ਹੁਣ ਸਿਰਫ ਉਮੀਦ ਉਹਨਾਂ ਨੂੰ ਇਹੀ ਹੈ ਕਿ ਕੋਈ ਮਦਦ ਲਈ ਆਏਗਾ, ਸਰਕਾਰੀ ਮਦਦ ਉਹਨਾਂ ਨੂੰ ਮਿਲੇਗੀ ਔਰ ਫਿਰ ਦੁਬਾਰਾ ਉਹ ਆਪਣੇ ਘਰ ਨੂੰ ਪਹਿਲੇ ਵਰਗਾ ਬਣਾ ਸਕਣ, ਸਰਕਾਰੀ ਇਮਦਾਦ ਦੇ ਨਾਲ ਉਹ ਘਰ ਨੂੰ ਦੁਬਾਰਾ ਖੜਾ ਕਰ ਸਕਣ, ਆਪਣੇ ਪਰਿਵਾਰ ਨੂੰ ਦੁਬਾਰਾ ਇਸ ਘਰ ਦੇ ਵਿੱਚ ਲਿਆ ਸਕਣ, ਪਹਿਲੇ ਵਾਂਗ ਹੱਸਣ ਖੇਡਣ ਹੋ ਇਸ ਘਰ ਦੇ ਵਿੱਚ ਹੋਵਣ। ਮਗਰ ਹਜੇ ਫਿਰ ਵੀ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਮੌਸਮ ਵਿਭਾਗ ਕਹਿ ਰਿਹਾ ਹੈ, ਪਹਾੜਾਂ ਦੇ ਵਿੱਚ ਬਾਰਿਸ਼ ਲਗਾਤਾਰ ਹੋ ਰਹੀ ਹੈ, ਪਹਾੜਾਂ ਤੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈ, ਹਜੇ ਕੁਝ ਦੇਰ ਹੋਰ ਇਸ ਤਰ੍ਹਾਂ ਦਾ ਤਾਂਡਵ ਵੇਖਣ ਨੂੰ ਮਿਲ ਸਕਦਾ ਹੈ। ਜੇ ਇਹ ਬੰਦ ਨਹੀਂ ਹੋਇਆ ਤੇ ਇੱਕ ਇਹਨਾਂ ਪਰਿਵਾਰਾਂ ਨੂੰ ਫੇਰ ਹੜ੍ਹ ਦਾ ਖਤਰਾ ਬਣਿਆ ਰਹੇਗਾ। ਇੱਧਰ ਵੀ ਤਸਵੀਰਾਂ ਦੇ ਆਪਣੇ ਬਾਹਰ ਵਾਲੀ ਦੇਖੋ ਕਿ ਤਕਰੀਬਨ ਤਿੰਨ ਤਿੰਨ ਫੁੱਟ ਭਾਲ ਇੱਥੇ, ਯਾਨੀ ਭਾਲ ਰੇਤ ਜਿਹਨੂੰ ਕਿਹਾ ਜਾਂਦਾ ਹੈ, ਰੇਤ ਉਹਨਾਂ ਦੇ ਪਾਣੀ ਦੇ ਨਾਲ ਇੱਥੇ ਪਹੁੰਚੀ ਸੀਗੀ। ਪਾਣੀ ਦੇ ਨਾਲ ਰੇਤ ਇੱਥੇ ਜਮ੍ਹਾਂ ਹੈ, ਪਾਣੀ ਲਗਭਗ ਨਿਕਲ ਚੁੱਕਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।